ਹਾਂਜੀ, ਸਤਿ ਸ਼੍ਰੀ ਅਕਾਲ ਜੀ, J D S P B zero two ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਕੁਝ ਗੱਲਾਂ ਕਲੈਰੀਫਾਈ ਕਰਨ ਵਾਲੀਆਂ ਸੀ ਉਸਤਾਦ ਜੀ ਹੋਣਾਂ ਨੇ, ਤੇ ਆਓ ਲੈ ਚੱਲਦੇ ਹਾਂ ਉਸਤਾਦ ਜੀ ਹੋਣਾਂ ਦੇ ਕੋਲ ਤੇ ਪੁੱਛਦੇ ਹਾਂ ਗੱਲਾਂ ਬਾਤਾਂ ਤੇ ਕਰਦੇ ਹਾਂ ਗੱਲਾਂ ਬਾਤਾਂ ਉਹਨਾਂ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀਂ ਪੈਂਦੇ ਆ ਜੀ।
ਜਿੰਦੇ ਰਹੋ ਜੀ। ਸਤਿ ਸ਼੍ਰੀ ਅਕਾਲ ਆ ਜੀ, ਨਮਸਕਾਰ ਆ, ਆਦਾਬ ਆ ਸਾਰਿਆਂ ਨੂੰ। ਆਪਾਂ ਕੁਝ ਗੱਲਾਂ ਕਲੈਰੀਫਾਈ ਕਰਨਾ ਚਾਹੁੰਦੇ ਆ ਕਿ ਬਾਰ-ਬਾਰ ਕਾਫੀ ਬੰਦਿਆਂ ਦੇ ਫੋਨ ਆਉਂਦੇ ਆ। ਇੱਕ ਤੇ ਆਉਂਦੇ ਆ ਵੀ ਚਲੋ ਕੱਲ੍ਹ ਨੂੰ ਕੋਈ ਲਗੜਬੈਰੀ ਕਬੂਤਰ ਨੂੰ ਪਾੜ ਜਾਂਦਾ ਤੇ ਉਹਦੀ ਜਗ੍ਹਾ ਤੁਸੀਂ ਅ, ਨਵਾਂ ਕਬੂਤਰ ਹੀ ਪਾ ਸਕਦੇ ਆ, ਵੀ ਬਿਲਕੁਲ ਠੀਕ ਆ ਜੀ, ਉਹ ਨਵਾਂ ਕਬੂਤਰ ਉਹਦੇ ਵਿੱਚ ਪਾ ਸਕਦੇ ਆ। ਔਰ ਇੱਕ ਇੱਕ ਇਹਦਾ ਆਇਆ ਸੀ ਵੀ ਜਿਹੜੇ ਆਪਾਂ ਕਲੱਬ ਬਣਾਉਣੀ ਆ, ਕਲੱਬ ਦਾ ਮਤਲਬ ਆ ਵੀ ਜਿੰਨੀਆਂ ਵੀ ਪਾ- ਪਾਰਟੀਆਂ ਸਾਨੂੰ ਐਂਟਰੀਆਂ ਦਿੰਦੀਆਂ ਵਾ, ਜਿੰਨੇ ਉਸਤਾਦ ਸ਼ਾਗਿਰਦ, ਕੋਈ ਇਹਦੇ ਵਿੱਚ ਇਹ ਨਹੀਂ ਆ ਵੀ ਇਹ ਖਲੀਫਾ ਨਹੀਂ ਆ, ਕਿਸੇ ਦਾ ਸ਼ਾਗਿਰਦ ਜ਼ਰੂਰ ਹੋਣਾ ਚਾਹੀਦਾ। ਸ਼ਾਗਿਰਦ ਪਾ ਸਕਦੇ ਆ, ਉਸਤਾਦ ਪਾ ਸਕਦੇ ਆ, ਖਲੀਫੇ ਪਾ ਸਕਦੇ ਆ, ਬਾਬੇ ਉਸਤਾਦ ਪਾ ਸਕਦੇ ਆ, ਜਿਹੜਾ ਮਰਜ਼ੀ ਕੋਈ ਐਂਟਰੀ ਆਪਣੀ ਛੱਤ ਦੀ ਕਰਵਾ ਸਕਦਾ। ਔਰ ਕਾਫੀ ਛੱਤਾਂ ਨੇ ਜਿਹੜੀਆਂ ਸਾਡੇ ਕੋਲ ਇਸ ਵੇਲੇ ਪੰਜਾਬ ਦੀਆਂ ਪੰਦਰਾਂ ਕੁ ਛੱਤਾਂ ਜਿਹੜੀਆਂ ਉਹ ਆ ਗਈਆਂ ਵਾ। ਜੇ ਮੈਂ ਉਹ ਉਹਨਾਂ ਦੀ ਗੱਲ ਕਰਦਾ ਜਿਨ੍ਹਾਂ ਨੇ ਸਾਨੂੰ ਐਂਟਰੀਆਂ ਜਿਨ੍ਹਾਂ ਦੀਆਂ ਆ ਰਹੀ- ਆ ਗਈਆਂ ਵਾ। ਔਰ ਇਸ ਤੋਂ ਇਲਾਵਾ ਜਿਹੜੀਆਂ ਮੇਰੀਆਂ ਕ- ਕੌਸ਼ਲ ਦੀਆਂ ਕੌਸ਼ਲ ਗਰੁੱਪ ਦੀਆਂ ਛੱਤਾਂ ਵਾ, ਦਸ ਕੁ ਛੱਤਾਂ ਉਹ ਆ। ਔਰ ਹੋਰ ਵੀ ਕਾਫੀ ਫੋਨ ਆਉਂਦੇ ਆ ਭਿੱਖੀਵਿੰਡ ਤੋਂ, ਬਿਆਸ ਤੋਂ, ਅ, ਦੂਜਾ ਤੀਜਾ ਵੀ ਕਿ ਸਾਡੀਆਂ ਛੱਤਾਂ ਲਓ ਜੀ। ਅਸੀਂ ਸਾਰਿਆਂ ਦੀਆਂ ਛੱਤਾਂ ਲਾਵਾਂਗੇ, ਆਪਾਂ ਕਿਸੇ ਨੂੰ ਨਾ ਨਹੀਂ ਕਰਦੇ। ਅ, ਜਿਨ੍ਹਾਂ ਨੇ ਛੱਤਾਂ ਦੇਣੀਆਂ, ਇਹਨਾਂ ਨੇ ਦੋ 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 ਮੌਤ ਮੁਨਸਫ ਨਾਲ ਜ਼ਰੂਰ ਦੇਣੇ ਆ, ਉਹਨਾਂ ਦੀ ਡਿਊਟੀ ਕਿਤੇ ਵੀ ਲੱਗ ਸਕਦੀ ਹੈ। ਔਰ ਜਿਹੜਾ ਅ, ਕਬੂਤਰ ਘਰ ਬਹਿ ਜਾਂਦਾ, ਜੇ ਤੇ ਉਹ ਤੰਦਰੁਸਤ ਆ ਔਰ ਘਰ ਬੈਠਾ ਘੰਟਿਆਂ 'ਚ ਆਇਆ, ਉਹਨੂੰ ਆਪਾਂ ਅ, ਉਹ- ਉਹਨੂੰ ਤੇ ਆਪਾਂ ਉਹਦੇ ਵਿੱਚ ਪਾਵਾਂਗੇ ਕਬੂਤਰ ਨੂੰ। ਬਾਈ ਚਾਂਸ ਪਿੱਛੇ ਜੀ ਕੋਈ ਪਿਆ ਸੀ, ਉਹਨਾਂ ਨੇ ਕਬੂਤਰ ਫਿਕਸ ਕੀਤੇ ਦੇ ਸੀ, ਇਸ ਕਰਕੇ ਉਹਦੇ ਵਿੱਚ ਜਿਹੜੇ ਕਬੂਤਰ ਨਹੀਂ ਬਦਲੇ ਗਏ। ਇਹਦੇ ਵਿੱਚ ਜਿਹੜਾ ਲਗੜ ਦਾ ਪਾਟਿਆ ਕਬੂਤਰ ਆ, ਉਹ ਬਦਲ ਬਦਲ ਸਕਦਾ, ਜਿਹੜਾ ਕਬੂਤਰ ਨਿਕਲ ਜਾਂਦਾ ਉਹਦਾ ਬਦਲ ਸਕਦਾ, ਪਰ ਜਿਹੜਾ ਘੰਟੇ ਲੈ ਕੇ ਬੈਠਿਆ ਸਾਂਭਿਆ ਨਹੀਂ ਗਿਆ, ਉਹ ਉਸ ਛੱਤ ਦੀ ਮਾਲਕ ਦੀ ਜ਼ਿੰਮੇਵਾਰੀ। ਹਾਂ, ਉਹ ਮਰੇ ਕਬੂਤਰ ਦੀ ਕੋਈ ਫੋਟੋ ਪਾ ਦੇ, ਜਾਣ ਕੇ ਨਾ ਮਾਰ ਦਿਓ। ਮਰੇ ਕਬੂਤਰ ਦੀ ਕੋਈ ਫੋਟੋ, ਮਰ ਜਾਂਦਾ ਕਬੂਤਰ ਤੇ ਉਹਦੀ ਜਗ੍ਹਾ ਵੀ ਉਹ ਕਬੂਤਰ ਨਵਾਂ ਪਾ ਸਕਦਾ, ਪਰ ਉਹ ਇਹ ਗੱਲ ਨਹੀਂ ਕਰੂਗਾ ਵੀ ਆਹ ਕਬੂਤਰ ਮੇਰਾ ਜੀ ਇਸ ਤਰ੍ਹਾਂ ਹੋ ਗਿਆ ਜੀ, ਉਹ ਫਲਾਣ ਹੋ ਗਿਆ ਜੀ, ਆ ਨਿਕਲ ਗਿਆ ਜੀ, ਉਹਦੀ ਜਗ੍ਹਾ ਕੋਈ ਕਬੂਤਰ ਨਹੀਂ ਪਊਗਾ। ਕਈ ਵਾਰੀ ਕੀ ਹੁੰਦਾ ਵੀ ਮੇਰਾ ਕਬੂਤਰ ਸਵੇਰੇ ਮੈਂ ਛੇ ਵਜੇ ਪੱਲਾ ਮਾਰਿਆ ਤੇ ਕਬੂਤਰ ਮੇਰਾ ਸਾਢੇ ਛੇ ਬਹਿ ਗਿਆ। ਛੱਤ ਦਾ ਮਾਲਕ ਆ ਜਿਹੜਾ, ਉਹ ਅਗਲੇ ਦਿਨ ਉਡਾਉਂਦਾ ਉਹਦਾ ਵੀ ਮੇਰਾ ਦੋ ਚਾਰ ਪੰਜ ਘੰਟੇ ਲਾਏ ਤੇ ਫਿਰ ਮੈਂ ਅਗਲੀ ਬਾਜੀ 'ਚ ਫਿਰ ਪਾ ਲਾਂਗਾ। ਉਹ ਛੱਤ ਮਾਲਕ ਦੀ ਜ਼ਿੰਮੇਵਾਰੀ ਆ। ਜੇ ਉਹ ਕਬੂਤਰ ਨਿਕਲ ਗਿਆ ਤੇ ਉਹਦੀ ਜਗ੍ਹਾ ਕੋਈ ਚੇਂਜ ਨਹੀਂ ਹੋਏਗਾ। ਆਪਣੀ ਮਰਜ਼ੀ ਨਾਲ ਉਡਾਉਣਾ ਚਾਹੇ ਤੇ ਉਡਾ ਲੇ, ਕਿਉਂਕਿ ਜਿਹੜੇ ਕਬੂਤਰ ਬੈਠਣਗੇ ਉਹਨਾਂ ਦੀਆਂ ਮੋਹਰਾਂ ਵੀ ਵੇਖੀਆਂ ਜਾਣਗੀਆਂ, ਮੋਹਰਾਂ ਕੱਟੀਆਂ ਵੀ ਜਾਣਗੀਆਂ।
ਮਤਲਬ ਉਸਤਾਦ ਜੀ, ਜਿੱਦਾਂ ਕਿ ਅੱਜ ਡਾਰ ਕਰਕੇ ਆਇਆ ਕਬੂਤਰ, ਤਿੰਨ ਦਿਨਾਂ ਵਾਲੀ ਆਪਣੀ ਸ਼ੀਲਡ ਆ, ਅਗਲੇ ਦਿਨ ਰੈਸਟ, ਉਦਣ ਉਡਾਵੇ ਤੇ ਉਹ ਰਹਿ ਜੇ ਕਬੂਤਰ ਤੇ ਉਹ ਜ਼ਿੰਮੇਵਾਰ ਛੱਤ ਮਾਲਕ ਹੋਏਗਾ।
ਉਹਦਾ ਛੱਤ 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 ਮਾਲਕ ਆ, ਇਹ ਆਪਣੀ ਰਿਸਕ ਤੇ ਕਰੇ।
ਠੀਕ ਹੋ ਗਿਆ ਉਸਤਾਦ ਜੀ। ਹਾਂਜੀ,
ਕੱਲ੍ਹ ਨੂੰ ਇਹ ਨਾ ਕਵੇ ਵੀ ਮੇਰਾ ਇਹ ਨਿਕਲ ਗਿਆ ਜੀ, ਮੈਂ ਸਹੁੰ ਖਾਣ ਨੂੰ ਤਿਆਰ ਆ, ਉਹਦੀ ਜ਼ਿੰਮੇਵਾਰੀ ਹੈ, ਆਪਾਂ ਉਹਦੇ ਵਿੱਚ ਨਹੀਂ ਕਰਨਾ।
ਓਕੇ, ਆ ਠੀਕ ਹੈ ਜੀ।
ਹਾਂ,
ਉਹਦੇ ਕਾ ਜੇ ਉਹ ਨਿਕਲ ਜਾਂਦਾ ਤੇ ਉਹਦੇ ਵਾਸਤੇ ਕਬੂਤਰ ਨਹੀਂ ਪਊਗਾ।
ਉਹਦੇ ਵਾਸਤੇ ਨਹੀਂ ਪਊਗਾ, ਉਹ ਪੱਕਾ ਹੀ ਰਹੂਗਾ।
ਠੀਕ ਹੋ ਗਿਆ ਉਸਤਾਦ ਜੀ।
ਤੇ ਦੂਜੀ ਗੱਲ, ਜਿਹੜਾ ਕਬੂਤਰ ਆਪਣਾ ਲਗੜਬੈਰੀ ਦਾ ਪਾਟਿਆ ਉਹ ਹੋ ਸਕਦਾ ਕਿ ਉਹ ਉਹ- ਉਹਦੀ ਜਗ੍ਹਾ ਚੇਂਜ ਹੋ ਜਾਊਗਾ।
ਉਹ ਹੋ ਸਕਦਾ ਜੀ। ਇਹ ਠੀਕ ਹੈ ਜੀ।
ਔਰ ਵੱਡੀ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਸ ਤਰ੍ਹਾਂ ਆਪਾਂ ਇੱਕ ਕਲੱਬ ਬਣਾ ਲਈ ਆ, ਜਿੱਦਾਂ ਮੈਂ ਕੌਸ਼ਲ ਗਰੁੱਪ ਨੇ ਕੌਸ਼ਲ ਦੀ ਆਪਣੀ, ਮੇਰੀ ਕਪਿਲ ਦੀ ਆਪਣੀ ਛੱਤ ਤੇ ਅ, ਮੈਂ ਐਂਟਰ ਕਰਾਤੀ ਆ, ਪਰ ਅਗਲੇ ਸਾਲ ਜਿਹੜੀ ਮੈਂ ਉਹ ਅ, ਵਾਸਤੇ ਮੇਰੀ ਤਿਆਰੀ ਨਹੀਂ ਆ, ਉਹ ਕਿਸੇ ਵੀ ਆਪਣੇ ਸ਼ਾਗਿਰਦ ਦੀ ਛੱਤ ਦੇ ਸਕਦਾ। ਨਹੀਂ ਵੀ ਹੈਗੀ ਤੇ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਆ। ਸਿਰਫ ਇਹ ਪੰਜ ਸਾਲ ਵਾਲਾ ਹੀ ਕੰਮ ਤਾਂ ਕੀਤਾ ਸੀ ਵੀ ਇਹ ਪੰਜ ਸਾਲ 'ਚ ਹੀ ਉਹਨਾਂ ਦੀਆਂ ਛੱਤਾਂ ਉੱਡਣਗੀਆਂ। ਬਾਕੀ ਕਮੇਟੀ ਫੈਸਲਾ ਕਰੇਗੀ। ਔਰ ਇਹਦੇ ਵਿੱਚ ਹੋਰ ਗੱਲ ਦੱਸ ਦੇਣਾ ਚਾਹੁੰਦਾ, ਜਿਹੜੇ ਜਿਹੜੇ ਉਸਤਾਦ ਸਾਹਿਬਾਨ ਜਿਹੜੇ ਜਿਹੜੇ ਉਸਤਾਦ ਸਾਹਿਬਾਨ ਅ, ਐਂਟਰੀਆਂ ਅ, ਇਹਦੇ ਵਿੱਚ ਅ, ਐਂਟਰੀਆਂ ਕਰਾਉਣਗੇ, ਜਿਹੜੇ ਜਿਹੜੇ ਵੀ ਉਸਤਾਦ ਆ, ਉਹ ਆਪਣੇ ਇੱਕ ਗਰੁੱਪ ਬਣੇਗਾ।
ਨਿਆਣੇ ਬਾਹਰ ਆਏ, ਬੂਹੇ ਤੇ ਜਾਓ।
ਜਿਹੜੇ ਜਿਹੜੇ ਖਲੀ- ਮੁਖਾਲਫਤ ਪਾਰਟੀਆਂ ਵਾ, ਉਹਨਾਂ ਦੀ ਇੱਕ ਕਮੇਟੀ ਬਣਾਈ ਜਾਊਗੀ।
ਇਹ ਠੀਕ ਹੈ ਜੀ ਉਸਤਾਦ ਜੀ।
ਚਾਹੇ ਇੱਕ ਉਸਤਾਦ ਦੀਆਂ ਛੇ ਛੱਤਾਂ ਵਾ, ਚਾਹੇ ਇੱਕ ਉਸਤਾਦ ਦੀ ਇੱਕੋ ਛੱਤ ਆ, ਉਹਦੇ ਗਰੁੱਪ ਦਾ ਕੋਈ ਨਾ ਕੋਈ ਮੈਂਬਰ ਜਿਹੜਾ ਉਹ ਕਮੇਟੀ ਦੇ ਵਿੱਚ ਪਾਇਆ ਜਾਏਗਾ।
ਓਕੇ।
ਔਰ ਫੈਸਲਾ ਜਿਹੜਾ ਵਾ ਉਹ ਚੇਅਰਮੈਨ ਦਾ ਲਾਸਟ ਹੋਵੇਗਾ, ਮੁਨਸਫ ਦਾ ਜਿਹੜਾ ਵਾ ਉਹ ਲਾਸਟ ਹੋਵੇਗਾ। ਔਰ ਹਰ ਕਬੂਤਰ ਦਾ ਹਰ ਘੰਟੇ ਬਾਅਦ ਅ, ਉਹਦੀ ਅ, ਲਈ ਜਾਏਗੀ ਅਪਡੇਟ ਹਰ ਘੰਟੇ ਬਾਅਦ, ਕਿੰਨੇ ਲੱਭ ਰਹੇ ਆ, ਕਿੰਨੇ ਉੱਤੋਂ ਆ ਗਏ ਆ, ਮਾਲਕ ਨੇ ਪਛਾਣੇ ਆ ਕਿ ਨਹੀਂ ਪਛਾਣੇ।
ਛੱਤ ਦੀ ਅਪਡੇਟ ਲਈ ਜਾਏਗੀ।
ਕਈ ਵਾਰੀ ਕਬੂਤਰ ਨਿੱਕਾ ਨਿੱਕਾ ਬੁਲੰਦੀ ਚ ਹੁੰਦਾ, ਨਹੀਂ ਪਛਾਣਿਆ ਜਾਂਦਾ। ਪਰ ਛੱਤ ਮਾਲਕ ਨੂੰ ਵੀ ਇਹ ਗੱਲ ਕਰਨਾ ਚਾਹੁੰਦੇ ਆ, ਉਦੋਂ ਭਾਵੇਂ ਪਛਾਣ ਕਰਾਏ ਨਾ ਕਰਾਏ, ਜਦੋਂ ਨੀਵਾਂ ਆਏ ਉਦੋਂ ਦੱਸਦੇ ਵੀ ਇਹ ਮੇਰਾ ਵਾ। ਪਰ ਇੱਕ ਵਾਰੀ ਕਿਹਾ ਗਿਆ ਕਬੂਤਰ ਫਿਰ ਉਹ ਅੱਗੇ ਪਿੱਛੇ ਹੁੰਦਾ ਤੇ ਉਹਦਾ ਛੱਤ ਮਾਲਕ ਜ਼ਿੰਮੇਵਾਰ ਹੋਏਗਾ। ਇਸ ਕਰਕੇ ਹਰ ਘੰਟੇ ਦੀ ਅਪਡੇਟ ਹੋਏਗੀ, ਬਹਿਣ ਲੱਗੇ ਦੀ ਕਬੂਤਰ ਦੀ ਫੋਟੋ ਆਏਗੀ, ਉਡਾਣ ਲੱਗੇ ਦੀ ਫੋਟੋ ਆਏਗੀ, ਹਰ ਘੰਟੇ ਬਾਅਦ ਕਿੰਨੇ ਦਿਸ ਰਹੇ, ਕਿੰਨੇ ਨਹੀਂ ਦਿਸ ਰਹੇ, ਕਿੰਨੇ ਬਹਿ ਗਏ ਆ, ਕਿੰਨੇ ਘੰਟਿਆਂ ਚ ਆਏ ਆ, ਇਹ ਅਪਡੇਟ ਮੌਤ ਲੈਣਗੇ। ਅਗਰ ਕਿਸੇ ਨੂੰ ਕੋਈ ਇਤਰਾਜ਼ ਆ, ਉਹ ਸੰਪਰਕ ਕਰ ਸਕਦਾ ਵਾ ਕ- ਕਮੇਟੀ ਦੇ ਨਾਲ। ਉਹਦੀ ਜਗ੍ਹਾ ਹੀ ਮੌਤ ਚੇਂਜ ਵੀ ਕਰ ਸਕਦੇ ਆ, ਉਹਦੀ ਜਗ੍ਹਾ ਹੀ ਮੌਤ ਹੋਰ ਵੀ ਭੇਜ ਸਕਦੇ ਆ। ਛੱਤ ਮਾਲਕ ਇਹਦੇ ਚ ਵਿੱਚ ਕੋਈ ਇਤਰਾਜ਼ ਨਹੀਂ ਕਰੇਗਾ। ਤੇ ਬਰਾਏ ਮਿਹਰਬਾਨੀ ਥੋੜਾ ਜਿਹਾ ਇਮਾਨਦਾਰੀ ਨਾਲ ਇਹ ਕੱਪ ਅ, ਦੇ ਵਿੱਚ ਹਿੱਸਾ ਲਿਓ, ਕਿਉਂਕਿ ਕਈ ਵਾਰੀ ਹੁੰਦਾ ਵਾ ਵੀ ਮੇਰਾ ਕਬੂਤਰ ਕੋਈ ਨੀਵਾਂ ਆਇਆ ਤੇ ਉਹਦਾ ਰਫੜ ਪੈ ਗਿਆ ਤੇ ਲੋਕ ਚੁੱਕ ਚੁੱਕ ਕੇ ਫੋਨ ਕਰਨਾ ਸ਼ੁਰੂ ਕਰ ਦਿੰਦੇ ਆ, ਮੇਰੇ ਕਬੂਤਰ ਦਾ ਟਾਈਮ ਦਿਓ ਮੇਰੇ। ਇਸ ਤਰ੍ਹਾਂ ਗੱਲ ਬਿਲਕੁਲ ਨਹੀਂ ਆਏਗੀ। ਆਪਣਾ ਕਬੂਤਰ ਉੱਤੋਂ ਵਿਖਾਓ, ਆਪਣਾ ਕੈਮਰੇ ਵਾਲਾ ਵੀ ਰੱਖੋ। ਜ਼ਰੂਰੀ ਨਹੀਂ ਤੁਸੀਂ ਮਾਹੌਲ ਤੇ ਡਿਪੈਂਡ ਕਰਦੇ ਹੋ, ਉਹਦੀ ਵੀਡੀਓ ਬਣਾਓ ਜੇ ਅਸਮਾਨ ਚੋਂ ਆਇਆ। ਜੇ ਨੀਵਾਂ ਆਇਆ ਕਬੂਤਰ ਨਹੀਂ ਲਿਆ ਜਾਏਗਾ। ਬਾਕੀ ਕਬੂਤਰ ਦਾ ਟਾਈਮ ਆ ਜਿਹੜਾ ਉਹ ਚਾਲੀ ਮਿੰਟ ਦਾ ਵਾ। ਜੇ ਕਿਤੇ ਕਬੂਤਰ ਨੀਵਾਂ ਨੀਵਾਂ ਜਾਂਦਾ, ਉਹ ਚਾਲੀ ਮਿੰਟ ਦੇ ਵਿੱਚ ਆਇਆ ਤੇ ਉਹ ਮੰਨਿਆ ਜਾਏਗਾ। ਇਹ ਸ਼ਰਤਾਂ ਜਿਹੜੀਆਂ ਉਹ ਹੈਗੀਆਂ ਜੀ। ਬਾਕੀ ਆਪਾਂ ਬਾਅਦ ਚ ਜਿੰਨੇ ਵੀ ਹੋਏਗਾ ਉਹ ਜ਼ਰੂਰ ਕਰਾਂਗੇ ਜੀ। Thank you.
ਲੋ ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।